ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਅੱਜ ਮੈਂ ਤੁਹਾਡੇ ਨਾਲ ਇੱਕ ਆਪਣੀ ਹੱਡਬੀਤੀ, ਆਪਣੀ ਜੀਵਨੀ ਦਾ ਮੜ੍ਹੀਆਂ ਤੋਂ ਗੁਰੂ ਗ੍ਰੰਥ ਸਾਹਿਬ ਤੱਕ ਆਪਣਾ ਕੁਝ ਜਿਹੜਾ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗਾ। ਸੋ ਕਾਰਨ ਕੀ ਹੋਇਆ, ਜਿਹੜੀ ਸਾਡੀ ਜਨਮ ਤੋਂ ਲੈ ਕੇ ਸਾਨੂੰ ਜਿਹੜਾ ਵਿਰਸੇ ਦੇ ਵਿੱਚ ਮਿਲਿਆ ਸੀਗਾ, ਉਹ ਸੀਗਾ ਮੜ੍ਹੀਆਂ ਮਸਾਣੀਆਂ। ਖੇਤ ਦੇ ਵਿੱਚ ਸਾਡੇ 2 ਕਨਾਲ 4 ਮਰਲੇ ਲਗਭਗ ਜਗ੍ਹਾ ਛੱਡੀ ਹੋਈ ਸੀ, ਜਿਹਦੇ ਉੱਤੇ ਅਨੇਕਾਂ ਤਰ੍ਹਾਂ ਦੇ ਅਸੀਂ ਬਾਬੇ, ਖੇਤਪਾਲ, ਢਾਈਆ, ਮਾਈ, ਫਿਰ ਦੂਜੀ ਮਾਈ, ਫਿਰ ਬਾਬਾ ਸਿੱਧ, ਫਿਰ ਜੰਡ ਵਾਲਾ, ਪਤਾ ਨਹੀਂ ਕੀ ਕੀ ਕੁਛ ਉੱਥੇ ਸਾਡੇ ਖੇਤ ਦੇ ਵਿੱਚ ਸੀਗਾ। ਸਾਡੀ ਸੁਰਤ ਤੋਂ ਪਹਿਲਾਂ ਦਾ ਸੀਗਾ ਅਤੇ ਉਹਦੇ ਉੱਤੇ ਅਸੀਂ ਸਾਰੇ ਜੁੜੇ ਰਹੇ। ਕਾਰਸੀ ਨੂੰ ਜਗ੍ਹਾ ਭਰੀ ਜਾਂਦੀ ਸੀਗੀ। ਇੱਕ ਆਏ ਮਹੀਨੇ ਦੀ ਜਿਹੜੀ ਕਾਰਸੀ ਹੁੰਦੀ ਚਾਨਣੀ, ਜਿਹਨੂੰ ਆਪਾਂ ਸੁਦੀ ਕਹਿੰਦੇ ਹਾਂ, ਉਸ ਕਾਰਸੀ ਨੂੰ ਉਹ ਦਿਨ ਮਨਾਇਆ ਜਾਂਦਾ ਸੀ। ਬੜੇ ਲੋਕ ਆਉਂਦੇ ਸੀ ਅਤੇ ਆ ਕੇ ਉਹ ਕਹਿੰਦੇ ਸੀ ਵੀ ਸਾਡੀ ਤਾਂ ਜੀ ਦੇਖੋ ਜੀ ਇੱਥੇ ਤਲਾਈਆਂ ਵੀ ਪੱਟੀਆਂ ਹੋਈਆਂ ਸੀ, ਨਹਾਉਣ ਵੀ ਬਣਾਇਆ ਹੋਇਆ ਸੀਗਾ, ਨਿਸ਼ਾਨ ਸਾਹਿਬ ਵੀ ਲੱਗਿਆ ਸੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਲੋਕ ਬੜੇ ਉੱਥੇ ਇੱਟਾਂ ਉੱਟਾਂ ਵੀ ਸਿੱਟ ਕੇ ਜਾਂਦੇ ਸੀ ਅਤੇ ਉਹਨਾਂ ਦੀਆਂ ਸੁੱਖਣਾ ਪੂਰੀਆਂ ਹੁੰਦੀਆਂ ਸੀ ਅਤੇ ਹੋਰ ਅਨੇਕਾਂ ਤਰ੍ਹਾਂ ਦੇ ਜਿਹੜੇ ਸੀਗੇ ਕਾਰੋਬਾਰ, ਜਿਹੜਾ ਸਿਸਟਮ ਸੀ ਉਹ ਇੱਕ ਅੰਧ ਵਿਸ਼ਵਾਸ ਦੇ ਵਿੱਚ ਚੱਲ ਰਿਹਾ ਸੀ। ਸੋ ਗੁਰਮੁਖ ਪਿਆਰਿਓ, ਇਸ ਦੁਨੀਆ ਦੇ ਉੱਤੇ ਨਾ ਜੇ ਕੋਈ ਅੱਜ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ ਤਾਂ ਉਹਨੂੰ ਬੜੇ ਲਕਬ ਮਿਲਦੇ ਆ, ਜੇ ਸਹੀ ਗੱਲ ਕਰਦਾ। ਕੀ ਕਹਿੰਦੇ ਆ, ਇਹ ਤਾਂ ਕਾਮਰੇਡ ਹੈ ਜੀ। ਜੇ ਕੋਈ ਉਸ ਤੋਂ ਵਧੀਆ ਗੱਲ ਕਰਦਾ, ਗੁਰਬਾਣੀ ਦੇ ਨੇੜੇ ਹੋ ਕੇ ਗੱਲ ਕਰਦਾ, ਤਾਂ ਉਹਨੂੰ ਫਿਰ ਤਰਕਸ਼ੀਲ, ਫਿਰ ਉਹਨੂੰ ਨਾਸਤਿਕ, ਇੱਦਾਂ ਦੇ ਲਕਬ ਨੇ ਜਿਹੜੇ ਉਹ ਮਿਲਣੇ ਸੁਭਾਵਿਕ ਨੇ। ਅਤੇ ਇੱਦਾਂ ਜਿਹੜਾ ਸਿਸਟਮ ਸੀ ਉਹ ਇਹ ਲੋਕ ਨੇ ਜਿਹੜੇ ਚਾਰ ਤਰ੍ਹਾਂ ਦੇ ਲੋਕ ਨੇ ਜਿਹੜੇ ਇਹ ਦੁਨੀਆ ਦੇ ਉੱਤੇ ਸਭ ਤੋਂ ਘਟੀਆ ਕਿਸਮ ਦੇ ਲੋਕ ਹੁੰਦੇ ਨੇ ਜਿਹੜੇ ਅੰਧ ਵਿਸ਼ਵਾਸੀ ਨੇ, ਜਿੱਥੇ ਕਿਸੇ ਨੇ ਕੁਛ ਕਹਿ ਤਾ ਉਹ ਉਸੇ ਗੱਲ ਨੂੰ ਬਿਨਾਂ ਸੋਚੇ ਸਮਝੇ ਮੰਨ ਲਿਆ।
ਤੇ ਉਹ ਹੁੰਦੇ ਅੰਧ ਵਿਸ਼ਵਾਸੀ, ਸਭ ਤੋਂ ਨਿਚਲੇ ਲੋਕ ਨੇ। ਇਹਨਾਂ ਦੇ ਉੱਤੇ ਆ ਗਏ ਲੋਕ ਤਰਕਸ਼ੀਲ। ਵੈਸੇ ਤਾਂ ਵਿਚਾਲੇ ਇੱਕ ਕਾਮਰੇਡ ਖਿਆਲਾਂ ਦੇ ਲੋਕ ਵੀ ਨੇ ਜਿਹੜੇ ਕਾਮਰੇਡ ਨੇ। ਕਾਮਰੇਡਾਂ ਦੇ ਵਿੱਚ ਫਰਕ ਕੀ ਹੁੰਦਾ ਹੈ? ਕਾਮਰੇਡ ਲੋਕਾਂ ਦੀ ਜਿਹੜੀ ਸੋਚ ਹੈ, ਤਕਰੀਬਨ 70-80% ਲੋਕਾਂ ਦੀ ਸੋਚ ਇਹ ਹੁੰਦੀ ਹੈ ਵੀ ਅੰਦਰੋਂ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਣਾ ਹੁੰਦਾ, ਪਰ ਬਾਹਰੋਂ ਲੋਕ ਲੱਜਿਆ ਕਰਕੇ ਉਹ ਮੰਨ ਲੈਂਦੇ ਆ। ਲੋਕ ਲੱਜਿਆ ਕਰਕੇ ਮੱਥੇ ਵੀ ਟੇਕਦੇ ਆ ਤੇ ਕਿਸੇ ਅਣਮੱਤੀ ਜਗ੍ਹਾ ਤੇ ਵੀ ਵਗ ਜਾਂਦੇ ਆ। ਉਸ ਤੋਂ ਇਲਾਵਾ ਜਿਹੜੇ ਹੁੰਦੇ ਆ ਤਰਕਸ਼ੀਲ, ਜਿਹੜੇ ਇਹ ਹੋ ਸਕਦਾ ਮੈਂ ਗਲਤ ਹਾਂ, ਮੈਂ ਆਪਣੀ ਡੈਫੀਨੇਸ਼ਨ ਇਹ ਬਣਾਈ ਹੈ। ਜਿਹੜੇ ਤਰਕਸ਼ੀਲ ਹੁੰਦੇ ਆ, ਤਰਕਸ਼ੀਲ ਲੋਕ ਹੁੰਦੇ ਆ, ਉਹ ਅੰਦਰੋਂ ਬਾਹਰੋਂ ਇੱਕ ਹੁੰਦੇ ਆ, ਨਹੀਂ ਮੰਨਣਾ ਤੇ ਨਹੀਂ ਮੰਨਣਾ ਬਸ। ਤੇ ਜਿਹੜੇ ਹੁੰਦੇ ਆ ਇਹਨਾਂ ਦੇ ਉੱਤੇ ਇਹ ਸਟੈਪ ਬਾਈ ਸਟੈਪ ਆਪਾਂ ਉੱਪਰ ਚੜ੍ਹਦੇ ਜਾ ਰਹੇ ਹਾਂ, ਤੇ ਇਹਨਾਂ ਦੇ ਉੱਤੇ ਹੁੰਦੇ ਆ ਵਿਵੇਕਸ਼ੀਲ, ਵਿਵੇਕ, ਵਿਵੇਕੀ ਕਹਿ ਲਓ ਚਾਹੇ। ਜਿਹੜੇ ਵਿਵੇਕੀ ਲੋਕ ਹੈ, ਉਹਨਾਂ ਨੇ ਕੀ ਕਰਨਾ ਹੈ? ਜਿਵੇਂ ਤਰਕਸ਼ੀਲ ਨੇ ਤਾਂ ਜਿਹੜੀ ਗੱਲ ਨਹੀਂ ਮੰਨਣੀ, ਉਹਨੇ ਤਾਂ ਅੱਗੇ ਦੂਜੀ ਗੱਲ ਨਹੀਂ ਕਰਨੀ। ਵੀ ਮੰਨ ਲਓ ਜਿਵੇਂ ਕਹਿਤਾ ਵੀ ਚੰਦ ਮੁਰਗਾ ਬਣਿਆ ਤੇ ਇਹਦੇ ਧੋਤੀ ਮਾਰੀ ਦਾਗ ਪੈ ਗਿਆ। ਜਿਹੜਾ ਤਰਕਸ਼ੀਲ ਆ ਉਹ ਕਹਿੰਦਾ ਵੀ ਨਹੀਂ, ਮੈਂ ਇਸ ਬਾਰੇ ਗੱਲ ਹੀ ਨਹੀਂ ਕਰਨੀ, ਇਹ ਹੋ ਹੀ ਨਹੀਂ ਸਕਦਾ। ਗੱਲ ਸਹੀ ਹੈ ਉਹਦੀ। ਜਿਹੜਾ ਵਿਵੇਕੀ ਹੈ, ਵਿਵੇਕੀ ਕਹਿੰਦਾ ਵੀ ਤੂੰ ਕਹਿੰਦਾ ਵੀ ਚੰਦ ਮੁਰਗਾ ਬਣਿਆ ਤੇ ਫਿਰ ਰਹਿੰਦਾ ਚੰਦ ਕਿੱਥੇ ਹੈ? ਤੂੰ ਇਹ ਵੀ ਕਹਿੰਦਾ ਵੀ ਚੰਦ ਸ਼ਿਵ ਜੀ ਦੇ ਮੱਥੇ ਤੇ ਰਹਿੰਦਾ। ਸੰਕਰਾ ਮਸਤਕ ਬਸਤਾ ਸੁਰਸਰੀ ਇਸ਼ਨਾਨ ਰੇ ਕੁਲ ਜਨ ਮਧਿਓ ਸਾਰੰਗ ਪਾਨ ਰੇ ਕਰਮ ਕਰ ਕਲੰਕ ਮਫੀਟਸਰੀ। ਭਗਤ ਤਰਲੋਚਨ ਜੀ ਬ੍ਰਾਹਮਣਾਂ ਦੇ ਘਰ ਦਾ ਜਨਮ ਹੈ। ਕਹਿੰਦੇ, ਕੀ ਕਹਿੰਦੇ ਆ ਲੋਕ? ਕਹਿੰਦੇ ਵੀ ਚੰਦ ਇੱਕ ਵਾਰੀ ਮੁਰਗਾ ਬਣ ਗਿਆ, ਕਹਿੰਦੇ ਇਸ ਤਰ੍ਹਾਂ ਦਾ ਉਹਦੇ ਧੋਤੀ ਮਾਰੀ ਦਾਗ ਨਹੀਂ ਮਿਟਿਆ ਤੇ ਰਹਿੰਦਾ ਵੀ ਸ਼ਿਵ ਜੀ ਦੇ ਮੱਥੇ ਤੇ ਹੈ। ਜਿਹੜਾ ਬੰਦਾ ਇਹ ਕਹਿੰਦੇ ਇੱਥੇ ਰਹਿੰਦਾ, ਮੱਥੇ ਤੇ ਰਹਿੰਦਾ, ਤੇ ਇੱਥੇ ਉਹਦੇ 'ਚ ਜਟਾਂ 'ਚ ਗੰਗਾ ਵੀ ਪੈਂਦੀ ਹੈ ਸ਼ਿਵ ਜੀ ਦੇ। ਜਟਾਂ 'ਚੋਂ ਨਿਕਲਦੀ ਹੈ, ਪਤਾ ਜਟਾਂ 'ਚੋਂ ਨਿਕਲਦੀ ਲਾ ਲਓ ਜਾਂ ਪੈਂਦੀ ਲਾ ਲਓ, ਮਤਲਬ ਇੱਥੇ ਗੰਗਾ ਵੀ ਹੈ ਸਿਰ 'ਚ। ਇੱਥੇ ਰਹਿਣ ਵਾਲਾ ਤੇ ਰੋਜ਼ ਫਿਰ ਕਿਨਾਰੇ ਦੀ ਰਹਿ ਰਿਹਾ ਹੈ, ਇਸ਼ਨਾਨ ਵੀ ਕਰਦਾ ਹੋਊਗਾ। ਫਿਰ ਮੇਰੇ ਵੀਰੋ, ਤੁਸੀਂ ਆਪ ਹੀ ਕਹਿੰਦੇ ਹੋ ਵੀ ਅਜੇ ਤੱਕ ਉਹਦਾ ਦਾਗ ਨਹੀਂ ਮਿਟਿਆ ਚੰਦ ਦਾ। ਫਿਰ ਇਉਂ ਦੱਸੋ, ਸ਼ਿਵ ਜੀ ਦੇ ਮੱਥੇ ਤੇ ਰਹਿਣ ਵਾਲੇ ਦਾ ਤੇ ਗੰਗਾ 'ਚ ਰੋਜ਼ ਇਸ਼ਨਾਨ ਕਰਨ ਵਾਲੇ ਦਾ ਦਾਗ ਨਹੀਂ ਮਿਟਿਆ, ਮੇਰੇ ਵੀਰਾ, ਫਿਰ ਤੂੰ ਕਿਉਂ ਕਛਹਿਰਾ ਚੱਕੀ ਫਿਰਦਾ ਹੈ ਵੀ ਮੈਂ ਗੰਗਾ ਤੇ ਇਸ਼ਨਾਨ ਕਰਕੇ ਪਵਿੱਤਰ ਹੋ ਗਿਆ, ਮੇਰਾ ਦਾਗ ਲਹਿ ਗਿਆ, ਮੇਰੇ ਮਾੜੇ ਕਰਮ ਸੀ ਜਿਹੜੇ ਉਹ ਧੋਤੇ ਗਏ? ਇੱਦਾਂ ਕੁਛ ਨਹੀਂ ਹੈ। ਇਹ ਵਿਵੇਕੀ ਕਹਿ ਸਕਦਾ ਹੈ। ਵਿਵੇਕੀ ਉਸੇ ਗੱਲ ਨੂੰ ਲੈ ਕੇ ਤਰਕਸ਼ੀਲ ਤਾਂ ਕਹਿੰਦਾ ਇੱਦਾਂ ਹੋ ਹੀ ਨਹੀਂ ਸਕਦਾ, ਉਹਨੇ ਤਾਂ ਗੱਲ ਖਤਮ ਕਰਤੀ। ਪਰ ਵਿਵੇਕੀ ਕਹਿੰਦਾ ਆ ਜਾ, ਤੇਰੇ ਸਵਾਲਾਂ ਦੇ ਵਿੱਚ, ਤੇਰੀਆਂ ਗੱਲਾਂ ਦੇ ਵਿੱਚੋਂ ਸਵਾਲ ਦਾ ਜਵਾਬ ਦੇ ਦੀਂ। ਤੇ ਉਹਦੀਆਂ ਗਲਤ ਗੱਲਾਂ ਨੂੰ ਲੈ ਕੇ ਵੀ ਸ਼ੁੱਧ ਕਰਤਾ, ਦੇਖੋ ਵੀ ਇੱਦਾਂ ਦਾ ਕੁਛ ਨਹੀਂ ਹੈਗਾ। ਸੋ ਇਸ ਕਰਕੇ ਇਹ ਤਿੰਨ ਚਾਰ ਤਰ੍ਹਾਂ ਦੇ ਲੋਕ, ਅਸੀਂ ਵੀ ਉਹਨਾਂ ਅੰਧ ਵਿਸ਼ਵਾਸੀ ਲੋਕਾਂ ਦੇ ਵਿੱਚ ਸੀਗੇ। ਸਾਡੇ ਮਾਤਾ ਪਿਤਾ ਸੀ, ਸਾਡੇ ਦਾਦਾ ਦਾਦੀ, ਉਹ ਸਾਰੇ ਸੀਗੇ। ਤੇ ਜਿਸ ਵੇਲੇ ਅਸੀਂ 2004 ਦੀ ਗੱਲ ਹੈ, ਅਸੀਂ ਅੰਮ੍ਰਿਤ ਛਕ ਕੇ ਬਾਣੀ ਪੜ੍ਹਨੀ ਸ਼ੁਰੂ ਕਰਤੀ। ਜਦੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕੀਤੀ ਤੇ ਨਾਲ ਨਾਲ ਨਾ ਮੈਂ 11 ਵਜੇ ਉੱਠ ਕੇ 4 ਵਜੇ ਤੱਕ ਵਾਹਿਗੁਰੂ ਦਾ ਨਾਮ ਜਿਹੜਾ ਉਹ ਸਿਮਰਨ ਕਰਦਾ ਸੀ, ਕਿਉਂਕਿ ਮੈਂ ਸੁਣਿਆ ਸੀ ਵੀ ਦੋ ਰੋਮਾਂ ਦੇ ਵਿੱਚੋਂ ਆਵਾਜ਼ ਆਉਂਦੀ ਹੈ, ਜਦੋਂ ਵਾਹਿਗੁਰੂ ਕਹੇ ਤਾਂ ਦੋ ਰੋਮਾਂ 'ਚੋਂ ਆਵਾਜ਼ ਆਉਂਦੀ ਹੈ ਵਾਹਿਗੁਰੂ ਦੀ। ਤੇ ਜਦੋਂ ਅਸੀਂ ਦੁਬਾਰਾ ਕਹਿੰਦੇ ਹਾਂ, ਉਹਨਾਂ ਦੋਨਾਂ 'ਚ ਤਾਂ ਆਉਣੀ ਆਉਣੀ, ਦੋ 'ਚ ਹੋਰ ਆਉਂਦੀ ਹੈ। ਇਸ ਕਰਕੇ 72 ਕਰੋੜ ਰੋਮ ਨੇ, ਜਦੋਂ ਪੂਰੇ ਹੋ ਗਏ ਫਿਰ ਤੁਹਾਡੇ ਰੋਮ ਰੋਮ 'ਚ ਆਵਾਜ਼ ਆਉਣ ਲੱਗ ਜੂਗੀ ਵਾਹਿਗੁਰੂ, ਫਿਰ ਤੁਹਾਨੂੰ ਮੂੰਹ ਤੋਂ ਬੋਲਣ ਦੀ ਲੋੜ ਨਹੀਂ ਪੈਣੀ। ਤੇ ਨਾਲ ਨਾਲ ਮੈਂ ਇਹ ਵੀ ਕਰਦਾ ਰਿਹਾ 11 ਤੋਂ ਲੈ ਕੇ 4 ਵਜੇ ਤੱਕ। ਤੇ 4 ਵਜੇ ਜਦੋਂ ਸਪੀਕਰ ਚੱਲ ਜਾਂਦਾ ਗੁਰਦੁਆਰੇ ਵਾਲਾ, ਫਿਰ ਮੈਂ ਜਾ ਕੇ 10 ਅੰਗ, ਪਹਿਲਾਂ 10 ਅੰਗ ਘਰੇ ਪਾਠ ਦਰਸ਼ਨ ਪੋਥੀ ਹੁੰਦੀ ਮੇਰੇ ਕੋਲੇ, ਉਹ ਤੋਂ ਮੈਂ ਪਾਠ ਕਿਵੇਂ ਪੜ੍ਹਨਾ, ਕੀ ਕਰਨਾ, ਵਿਸ਼ਰਾਮ ਕਿੱਥੇ, ਉਹ ਸਿੱਖਦਾ। ਫਿਰ ਮੈਂ ਦਸੇ ਅੰਗ ਸ਼ਬਦਾਰਥ ਪੋਥੀਆਂ ਤੀ, ਉਹਨਾਂ ਤੋਂ ਮੈਂ ਜਿਹੜਾ ਲੈਂਦਾ ਸੀ ਅਰਥਾਂ ਦਾ ਮਤਲਬ। ਫਿਰ ਤੀਜੀ ਵਾਰੀ ਜਾ ਕੇ ਮੈਂ ਕਰਦਾ ਸੀ ਦਸੇ ਅੰਗਾਂ ਦਾ ਸਹਿਜ ਪਾਠ ਸਪੀਕਰ ਦੇ ਵਿੱਚ। ਤੇ ਜਦੋਂ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਸੀ, ਉਦੋਂ ਨਾ ਮੈਨੂੰ ਵਿੱਚ ਹੀ ਨੀਂਦ ਆ ਜਾਂਦੀ, ਵਿੱਚ ਹੀ ਕਿਵੇਂ ਮੈਂ ਡਿੱਗਦਾ ਤਾਂ ਹੈ ਨਹੀਂ ਸੀ, ਪੰਥੀ ਮਾਰੀ ਬੈਠਾ ਰਹਿੰਦਾ, ਪਰ ਜਿਹੜਾ ਸੀਗਾ ਮੈਨੂੰ ਐਉਂ ਲੱਗਦਾ ਹੁੰਦਾ ਵੀ ਮੈਂ ਨਾ ਬਹੁਤ ਉੱਚਾ ਚੜ੍ਹ ਗਿਆ। ਤੇ ਵੀ ਛੱਤ ਤਾਂ 10-12 ਫੁੱਟ ਦੀ ਹੈਗੀ ਆਪਣੇ ਕਮਰੇ ਦੀ, ਪਰ ਫਿਰ ਵੀ ਮੈਂ ਉਹ ਛੱਤ ਪਤਾ ਨਹੀਂ ਕਿੱਥੇ ਗਈ ਤੇ ਮੈਂ ਉੱਚਾ ਬਹੁਤ ਹਾਂ। ਇੱਦਾਂ ਕਰਦੇ ਕਰਦੇ ਇੱਕ ਦਿਨ ਮੈਂ ਜਪਜੀ ਸਹਿਜ ਪਾਠ ਕਰ ਰਿਹਾ ਸੀ ਸਪੀਕਰ ਦੇ ਵਿੱਚ, ਤੇ ਉੱਥੇ ਵੀ ਜਿਹੜਾ 9 ਦੇ ਵਿੱਚ ਮੈਨੂੰ ਐਉਂ ਲੱਗਿਆ ਵੀ ਜਾ ਕੇ ਸੁਧੇ ਗੁਰੂ ਗ੍ਰੰਥ ਸਾਹਿਬ ਸਮੇਤ ਅਸੀਂ ਪੜ੍ਹਦਾ ਪੜ੍ਹਦਾ ਮੈਕ ਮੂਕ ਸਾਰਾ ਕੁਛ ਹੀ, ਤੇ ਮੈਂ 200-300 ਫੁੱਟ ਉੱਚਾ ਹੋ ਗਿਆ। ਤੇ ਮੈਨੂੰ ਐਂ ਲੱਗੇ ਵੀ ਮੈਂ ਇੱਕ ਪਾਸੇ ਨੂੰ ਦਾਬ ਜਿਹੀ ਦਿੰਦਾ ਸੀ, ਮੈਂ ਉਹ ਵਾਹਵਾ ਦੂਰ ਪੀਂਘ ਵਾਂਗੂ ਦੂਰ ਵਗ ਜਾਂਦਾ ਸੀ। ਤੇ ਉਸ ਤੋਂ ਬਾਅਦ ਮੇਰਾ ਨਾ ਦਿਲ ਕੰਬ ਗਿਆ, ਮੈਂ ਡਰ ਗਿਆ। ਮੈਂ ਫਿਰ ਇਹ ਆਪਣੀਆਂ ਅੱਖਾਂ ਮਤਲਬ ਇੱਦਾਂ ਹੀ ਪੜ੍ਹਦੇ ਪੜ੍ਹਦੇ ਨੇ ਇੱਕ ਬੇਨਤੀ ਕੀਤੀ ਵੀ ਮੈਂ ਨਹੀਂ, ਮੈਨੂੰ ਤਾਂ ਡਰ ਲੱਗਦਾ, ਤੁਸੀਂ ਕਿਰਪਾ ਕਰੋ। ਤਾਂ ਮੈਂ ਉਹ ਜਿਹੜੀ ਜਗ੍ਹਾ ਸੀ ਮੇਰੀ, ਉੱਥੇ ਹੀ ਮੈਂ ਬੈਠਾ ਸੀਗਾ। ਤੇ ਮੈਂ ਬਾਅਦ 'ਚ ਇਹ ਸੋਚਿਆ ਵੀ ਇਹ ਸਾਰੀ ਦਿਮਾਗ ਦੀ ਕਲਪਨਾ ਹੈ, ਵੀ ਇੱਦਾਂ ਕਿਸੇ ਤਰ੍ਹਾਂ ਜਿਹੜਾ ਹੋ ਰਿਹਾ ਹੈ।
ਫਿਰ ਮੈਂ ਹੌਲੀ ਹੌਲੀ ਜਦੋਂ ਮੈਨੂੰ 3-4 ਮਹੀਨੇ ਦਾ ਪਤਾ ਲੱਗਿਆ, 3-4 ਮਹੀਨਿਆਂ ਬਾਅਦ ਮੈਂ ਉਹ ਛੱਡਤਾ ਸੀਗਾ ਵੀ ਇੱਦਾਂ ਨਹੀਂ, ਗੁਰਬਾਣੀ ਇਹਨਾਂ ਚੀਜ਼ਾਂ ਨੂੰ ਮਾਨਤਾ ਨਹੀਂ ਦਿੰਦੀ, ਕਿਸੇ ਇੱਕ ਸ਼ਬਦ ਨੂੰ ਵਾਰੀ-ਵਾਰੀ ਬੋਲਣ ਨਾਲ ਨਹੀਂ ਕੁਛ ਹੁੰਦਾ, ਇਹ ਤਾਂ ਗਿਆਨ ਲੈਣ ਦੀਆਂ ਗੱਲਾਂ ਨੇ। ਅਤੇ ਸਾਡੇ ਬਾਪੂ ਜੀ ਸਾਡੇ ਕੋਲੇ ਆ ਕੇ ਬਹਿ ਜਾਂਦੇ, ਉਹ ਕਹਿ ਜਾਂਦੇ ਵੀ ਤੁਸੀਂ ਘਰੇ ਪਾਠ ਕਰਦੇ ਹੋ ਜਿਹੜਾ, ਤੁਸੀਂ ਮਾੜਾ ਜਿਹਾ ਬੋਲ ਕੇ ਸੁਣਾਓ। ਅਤੇ ਉਹਦੇ ਵਿੱਚ ਆ ਜਾਂਦਾ ਸੀ ਤਕਰੀਬਨ ਹਰ ਬਿਨ ਹੋਰ ਨਾ ਪੂਜੋ, ਮੜ੍ਹੈ ਮਸਾਣ ਨਾ ਜਾਈ, ਜਾਂ ਦੇਵੀ ਦੇਵਾ ਪੂਜੀਐ ਭਾਈ ਕਿਆ ਮਾਂਗੋ ਕਿਆ ਦੇਹਿ। ਅਤੇ ਜਦੋਂ ਇੱਦਾਂ ਦੀਆਂ ਗੱਲਾਂ ਆਉਂਦੀਆਂ ਸੀ ਤਾਂ ਉਹ ਸਾਨੂੰ ਕਹਿ ਦਿੰਦੇ ਸੀ ਵੀ ਤੁਸੀਂ ਜਾਣ ਬੁੱਝ ਕੇ ਸਾਡੇ ਜਦੋਂ ਅਸੀਂ ਆ ਜਾਂਦੇ ਹਾਂ ਤਾਂ ਤੁਸੀਂ ਇਹ ਸ਼ਬਦ ਕੱਢ ਕੇ ਪੜ੍ਹਦੇ ਹੋ। ਮੈਂ ਕਿਹਾ ਮੈਂ ਕਿਹੜਾ ਕੋਈ ਅੰਗ ਉਲਟਾਇਆ, ਇਹ ਤਾਂ ਕੁਦਰਤੀ ਤੁਸੀਂ ਆਉਂਦੀ ਉਸ ਟਾਈਮ ਜੇ 'ਤੇ ਹੋ ਜਦੋਂ ਕੋਈ ਇਹੋ ਜਿਹੀ ਦੀ ਗੱਲ ਆਉਂਦੀ ਹੈ, ਅਤੇ ਬਾਕੀ ਇਹ ਦੇਖ ਲਓ। ਅਤੇ ਮੈਂ ਨਾ ਜਦੋਂ ਪੂਰਾ ਭੋਗ ਪੈ ਗਿਆ ਸਹਿਜ ਪਾਠ ਦਾ, ਸਪੀਕਰ ਦੇ ਵਿੱਚ ਪੈ ਗਿਆ ਅਤੇ ਨਾਲੇ ਮੇਰਾ ਦੋ ਤਿੰਨ ਵਾਰੀ ਅਧਿਐਨ ਹੋ ਗਿਆ ਗੁਰੂ ਗ੍ਰੰਥ ਸਾਹਿਬ ਦਾ, ਤਿੰਨ ਤਿੰਨ ਤਾਂ ਜਪ ਸਹਿਜ ਪਾਠ ਹੀ ਹੋ ਗਏ ਤਕਰੀਬਨ। ਅਤੇ ਉਹ ਮੈਂ ਬਾਪੂ ਜੀ ਨੂੰ ਕਿਹਾ, ਮੈਂ ਇਹ ਤਾਂ ਬਾਪੂ ਜੀ ਆਪਾਂ ਤਾਂ ਚੱਕਰ ਦੇ ਵਿੱਚ ਪਏ ਹੋਏ ਆ, ਗੁਰਮਤਿ ਤਾਂ ਕੁਛ ਹੋਰ ਕਹਿੰਦੀ ਹੈ ਅਤੇ ਆਪਾਂ ਤਾਂ ਬਹੁਤ ਗਲਤ ਜਗ੍ਹਾ ਬਹੁਤ ਗਲਤ ਕੰਮ ਕਰ ਰਹੇ ਹਾਂ। ਅਤੇ ਉਹ ਮੈਨੂੰ ਕਹਿਣ ਲੱਗੇ ਵੀ ਤੁਸੀਂ 6 ਮਹੀਨੇ ਦਾ ਟਾਈਮ ਦੇ ਦਿਓ। ਉਹਨਾਂ ਨੇ 6 ਮਹੀਨੇ ਬੜੇ ਮੱਥਾ ਟੇਕਿਆ, ਕੁਛ ਵੀ ਪੁੱਛਿਆ, ਪਤਾ ਨਹੀਂ ਕੀ ਕਰਿਆ ਕੀ ਨਾ ਕਰਿਆ, ਵੀ ਮੈਨੂੰ ਦੱਸ ਦਿਓ, ਮੈਨੂੰ ਪਤਾ ਲੱਗ ਜੇ, ਮੈਨੂੰ ਐਂ ਦੱਸ ਦਿਓ ਇਹਦੇ ਬਾਰੇ ਕੀ ਹੈ ਕੀ ਹੁੰਦਾ ਹੈ। ਅਤੇ ਹੁਣ ਜੇ ਇਹ ਚੀਜ਼ਾਂ ਹੁੰਦੀਆਂ ਹੁਣ ਤਾਂ ਹੀ ਪਤਾ ਲੱਗਣਾ ਸੀ। ਫਿਰ ਉਹਨਾਂ ਨੇ 6 ਮਹੀਨੇ ਤਾਂ ਟੱਪ ਗਏ, 3 ਮਹੀਨਿਆਂ ਬਾਅਦ ਮੈਂ ਕਿਹਾ ਬਾਪੂ ਜੀ ਦੇਖੋ ਤੁਸੀਂ ਕਿਹਾ ਸੀ ਤਾਂ 6 ਮਹੀਨਿਆਂ ਦਾ ਟਾਈਮ, ਹੁਣ ਤਾਂ 9 ਮਹੀਨੇ ਹੋ ਗਏ। ਕਹਿੰਦੇ ਵੀ ਕਰਨਾ ਕੀ ਹੈ? ਮੈਂ ਕਿਹਾ ਜੀ ਆਪਾਂ ਇਹ ਚੀਜ਼ ਨੂੰ ਛੱਡਣਾ, ਆਪਾਂ ਇਸ ਜਗ੍ਹਾ ਨੂੰ ਸਾਫ਼ ਕਰਨਾ, ਆਪਾਂ ਆਪਣੀ ਖੇਤੀ ਕਰਨੀ ਹੈ, ਇਹਦੇ ਵਿੱਚ ਆਪਣੀ ਪੱਧਰ ਕਰਨੀ ਹੈ, ਇੱਥੇ ਕੁਛ ਨਹੀਂ ਰੱਖਣਾ, ਇਹ ਸਾਰਾ ਕੁਛ ਗੁਰਬਾਣੀ ਇਹਨਾਂ ਚੀਜ਼ਾਂ ਨੂੰ ਮਾਨਤਾ ਨਹੀਂ ਦਿੰਦੀ ਅਤੇ ਆਪਾਂ ਇਹ ਕਿਉਂ ਕਰ ਰਹੇ ਹਾਂ। ਉਹਦੇ ਮਨ ਵਿੱਚ ਇਹ ਸੀ ਵੀ ਕਿਤੇ ਕੋਈ ਢਿੱਲ ਮੱਠ ਨਾ ਹੋ ਜੇ, ਕਿਉਂਕਿ ਜਦੋਂ ਘਰ ਕੀਤੀਆਂ ਹੋਈਆਂ ਗੱਲਾਂ ਨੇ ਵੀ ਕੋਈ ਢਿੱਲ ਮੱਠ ਨਾ ਹੋ ਜੇ, ਇਉਂ ਨਾ ਹੋ ਜੇ, ਅਤੇ ਉਹ ਚੁੱਪ ਜੇ ਕਰ ਗਏ। ਮੈਂ ਕਿਹਾ ਚਲੋ ਐਂ ਕਰੋ, ਤੁਸੀਂ ਜਿੰਨਾ ਚਿਰ ਤੁਸੀਂ ਹੈਗੇ ਹੋ ਨਾ, ਤੁਸੀਂ ਇਹਨਾਂ ਚੀਜ਼ਾਂ ਨੂੰ ਮਾਨਤਾ ਰੱਖੋ, ਤੁਸੀਂ ਆਪਣੇ ਉਸ ਮੁਤਾਬਕ ਚਲੋ ਕਰੀ ਚੱਲੋ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰੀ ਚੱਲੋ। ਅਤੇ ਪਰ ਜਦੋਂ ਵੀ ਸਾਡੇ ਕੋਲੇ ਆਪਣੇ ਕੋਲੇ ਹੁਣ ਅਧਿਕਾਰ ਤਾਂ ਦੇਖੋ ਹੋ ਸਕਦਾ ਆਉਣਾ ਹੀ ਹੁੰਦਾ ਅਧਿਕਾਰ ਤਾਂ, ਵੀ ਜਦੋਂ ਅਸੀਂ ਤੁਹਾਡੇ ਤੋਂ ਬਾਅਦ ਵੀ ਤੁਸੀਂ ਭਾਵੇਂ 60 ਸਾਲ 50 ਸਾਲ ਜਿੰਨਾ ਚਿਰ ਤੁਹਾਡੀ ਉਮਰ ਆ ਤੁਸੀਂ ਆਪਣੀ ਇਸ ਤਰ੍ਹਾਂ ਕਰਦੇ ਰਹੋ, ਪਰ ਅਸੀਂ ਇਹਨਾਂ ਚੀਜ਼ਾਂ ਨੂੰ ਛੱਡ ਚੁੱਕੇ ਹਾਂ ਅਤੇ ਉਦੋਂ ਬਾਅਦ ਅਸੀਂ ਇਹਨਾਂ ਨੂੰ ਸਾਫ਼ ਕਰਾਂਗੇ ਜਗ੍ਹਾ। ਹੁਣ ਬਾਪੂ ਜੀਆਂ ਦੇ ਮਨ ਵਿੱਚ ਇਹ ਆਇਆ ਵੀ ਜੇ ਕਿਤੇ ਮੇਰੇ ਮਗਰੋਂ ਇਹਨਾਂ ਨੇ ਪੰਗਾ ਲਿਆ ਨਾ, ਕੀ ਆ ਕਿਤੇ ਬਾਬੇ ਕੁੰਟ ਜਾਣ, ਕੋਈ ਨੁਕਸਾਨ ਨਫਾ ਨਾ ਹੋ ਜੇ। ਅਤੇ ਇੱਦਾਂ ਉਹਨਾਂ ਦੇ ਮਨ ਵਿੱਚ ਆਇਆ ਵੀ ਕਹਿੰਦੇ ਉਹਨਾਂ ਨੇ ਹੋਰ ਤਾਲੇ ਕੀਤੇ ਹੋਣਗੇ। ਤੇ ਉਸ ਤੋਂ ਬਾਅਦ ਉਹ ਸਾਨੂੰ ਕਹਿਣ ਲੱਗੇ ਵੀ ਹਟਦੇ ਨਹੀਂ ਤੁਸੀਂ, ਇਹ ਕੀ? ਮੈਂ ਕਿਹਾ ਨਹੀਂ। ਤੇ ਇੱਕ ਦਿਨ ਮੈਂ ਡਿਊਟੀ ਤੋਂ ਆਇਆ ਸੀ, ਮੈਂ ਕੰਪਨੀ 'ਚ ਕੰਮ ਕਰਦਾ ਸੀ ਸਪਰੇਅ ਵਾਲੀ 'ਚ। ਜਦੋਂ ਮੈਂ ਆਇਆ ਤੇ ਮੇਰੇ ਆਉਂਦੇ ਨੂੰ ਨਾ ਕੁਝ ਚਾਬੀਆਂ ਪਾਨੇ ਜਿਹੇ ਰੱਖੀ ਬੈਠੇ ਸੀ। ਮੈਨੂੰ ਕਹਿੰਦੇ, ਚਾਹ ਪਾਣੀ ਪੀ ਲੈ, ਆਪਾਂ ਖੇਤ ਚੱਲਦੇ ਹਾਂ। ਅਸੀਂ ਖੇਤ ਗਏ, ਨਿਸ਼ਾਨ ਸਾਹਿਬ ਲਾਹਿਆ ਤੇ ਉਹਦੇ ਜਾ ਕੇ ਦੋ ਹਿੱਸੇ ਕਰਤੇ। ਕਹਿੰਦਾ ਇੱਕ ਮੈਂ ਚਾਚੇ ਕਿਆਂ ਨੂੰ ਦੇਣਾ ਹੈ। ਉਹਨਾਂ ਦਾ ਵੀ ਸੀਰ ਸੀਗਾ ਕਿਉਂਕਿ ਉਹਦੇ ਵਿੱਚ ਭਾਵੇਂ ਉਹ ਨਹੀਂ ਜਾਂਦੇ ਸੀਗੇ, ਪਰ ਕਹਿੰਦਾ ਮੈਂ ਉਹਨਾਂ ਨੂੰ ਇੱਕ ਹਿੱਸਾ ਸਾਰਾ ਦੇਣਾ। ਫਿਰ ਅਸੀਂ ਇੱਟਾਂ ਵੀ ਅੱਧੀਆਂ ਉਹਨਾਂ ਨੂੰ ਦਿੱਤੀਆਂ ਤੇ ਉਹ ਸਾਰਾ ਕੁਛ ਅਸੀਂ ਸਾਫ਼ ਕਰਤਾ। ਸਾਫ਼ ਕਰਤਾ ਤੇ ਜਦੋਂ ਆਏ ਭਾਈ, ਅਸੀਂ ਦਰਖਤ ਜਿਹੇ ਵੀ ਵੇਚਤੇ, ਝੁੱਗੀ ਜਿਹੀ ਬਣੀ ਹੋਈ ਸੀ ਤੇ ਉਹ ਦਰਖਤ ਵੇਚੇ ਤਾਂ ਜਿਹੜੇ ਦਰਖਤਾਂ ਵਾਲੇ ਸੀ ਉਹ ਕਹਿੰਦੇ ਸੀ, ਅਸੀਂ ਇਹ ਕਿਹਾ ਵੀ ਤੁਸੀਂ ਆਏ ਨਹੀਂ, ਕਹਿੰਦੇ ਆਏ ਸੀ, ਉਹ ਤਾਂ ਮਟੀਆਂ ਨੇ, ਅਸੀਂ ਤਾਂ ਉਹ ਜਗ੍ਹਾ ਤੋਂ ਦਰਖਤ ਨਹੀਂ ਪੱਟਦੇ। ਫਿਰ ਅਸੀਂ ਉਹ ਆਖਿਆ ਵੀ ਹਾਂ, ਆਪਾਂ ਨੇ ਸਾਫ਼ ਤਾਂ ਕੀਤਾ ਨਹੀਂ। ਫਿਰ ਅਸੀਂ ਜਾ ਕੇ ਸਾਫ਼ ਕੀਤੀਆਂ। ਤੇ ਮੇਰੇ ਨਾਲ ਮੇਰੇ ਤਾਏ ਦਾ ਪੋਤਾ ਸੀਗਾ ਇੱਕ, ਛੋਟੀ ਜਿਹੀ ਉਮਰ ਦਾ ਸੀਗਾ, ਛੇਵੀਂ ਸੱਤਵੀਂ 'ਚ ਪੜ੍ਹਦਾ ਸੀ। ਜਦੋਂ ਮੈਂ ਉਹਨੂੰ ਕਿਹਾ ਵੀ ਗੁਰਜੋਤ ਸਿੰਘ, ਕਿਤੇ ਤੇਰੇ ਇਸ ਮਨ ਵਿੱਚ ਇਹ ਤਾਂ ਨਹੀਂ ਹੈਗਾ ਵੀ ਕੋਈ ਡਰ ਬਹਿ ਜੇ, ਕੱਲ੍ਹ ਨੂੰ ਤੂੰ ਢਿੱਲਾ ਮੱਠਾ ਹੋ ਜਾਏ, ਬੁਖਾਰ ਹੋਣ ਲੱਗ ਜੇ, ਦੁਬਾਰਾ ਲਾ ਦੇਣ। ਉਹ ਕਹਿਣ ਲੱਗਾ, ਚਾਚਾ ਜੀ ਨਹੀਂ, ਕਹਿੰਦਾ ਇਹ ਤਾਂ ਕੁਛ ਨਹੀਂ ਹੁੰਦਾ। ਮੈਂ ਕਿਹਾ ਬਹੁਤ ਸਿਆਣਾ। ਤੇ ਅਸੀਂ ਦੋਨਾਂ ਨੇ ਕੀ ਕੀਤਾ, ਉਹ ਜਗ੍ਹਾ ਨੂੰ ਸਾਫ਼ ਕਰਤਾ। ਉਹ ਜਿਹੜੀਆਂ ਸੀਗੀਆਂ ਮਟੀਆਂ ਮੁਟੀਆਂ ਜਿਹੀਆਂ ਅਸੀਂ ਢਾਹ ਤੀਆਂ। ਢਾਉਣ ਤੋਂ ਬਾਅਦ ਦੂਜੇ ਤੀਜੇ ਦਿਨ ਦਰਖਤ ਪੱਟੇ ਗਏ, ਕਰਾਹ ਕਰੂ ਲਾਇਆ, ਇੱਟਾਂ ਅਸੀਂ ਨੇ ਅੱਧੋ ਅੱਧੀ ਕਰਕੇ ਵੰਡ ਲਈਆਂ। ਤੇ ਮੈਂ ਕਿਹਾ ਆਪਾਂ ਵੀ ਇਹ ਇੱਟਾਂ ਜਿਹੜੀਆਂ ਆਪਣੇ ਘਰੀਂ ਵਰਤਾਂਗੇ, ਆਪਾਂ ਗੁਰਦੁਆਰੇ ਨਹੀਂ ਡੇਗਦੇ, ਕਿਉਂਕਿ ਗੁਰੂ ਘਰ ਤਾਂ ਦੇਖੋ ਆਪਾਂ ਜੇ ਕੋਈ ਚੀਜ਼ ਦੇਣੀ ਹੈ, ਅੱਜ ਵੀ ਦਿੰਦੇ ਹਾਂ, ਜੇ ਕਣਕ ਲਿਖਾਈ ਜਾਂਦੀ ਹੈ, ਕਣਕ ਲਿਖਾਉਂਦੇ ਹਾਂ, ਉਹ ਅੱਡ ਚੀਜ਼ ਹੈ। ਪਰ ਇੱਦਾਂ ਡਰ ਕਰਕੇ ਵੀ ਆਪਾਂ ਜੇ ਇਹ ਚੀਜ਼ਾਂ ਨੇ ਘਰੇ ਨਹੀਂ ਲੈ ਕੇ ਆਉਣੀ ਜਾਂ ਵਰਤਣੀਆਂ ਨਹੀਂ, ਇਹ ਤਾਂ ਕਿਤੇ ਬਾਬਿਆਂ ਦੀ ਚੀਜ਼ ਹੈ। ਮੈਂ ਕਿਹਾ ਨਹੀਂ, ਇਹ ਫਿਰ ਲੋਕਾਂ ਨੂੰ ਇਹ ਹੋ ਜੂ ਵੀ ਜੇ ਗੁਰਦੁਆਰੇ ਨਾ ਡੇਗਦੇ ਨਾ, ਫਿਰ ਪੁੱਛਦੇ ਇਹਨਾਂ ਨੂੰ ਆਪਾਂ। ਤੇ ਇਹ ਡਰ ਚੱਕਣ ਵਾਸਤੇ ਇੱਕ ਰੋਲ ਮਾਡਲ ਦੀ ਗੱਲ ਸੀ ਵੀ ਚਲੋ ਆਪਾਂ ਪਹਿਲ ਕੀਤੀ ਗੁਰਬਾਣੀ ਦੀ, ਕੀਤੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ। ਪਹਿਲਾਂ ਕੁਛ ਨਹੀਂ ਜਾਣਦੇ ਸੀ ਅਸੀਂ ਵੀ, ਉਹ ਮਟੀਆਂ ਦੇ ਉੱਤੋਂ ਦੀ ਪਰਿਕਰਮਾ ਕਰਕੇ ਉਹੀ ਸਾਰਾ ਕੁਛ ਕਰਦੇ ਹੁੰਦੇ ਸੀਗੇ। ਤੇ ਜਦੋਂ ਇਹ ਹੋਇਆ, ਉਹ ਸਾਫ਼ ਕਰਤਾ ਸਾਰਾ ਕੁਛ, ਤੇ 15 ਸਾਲ, ਤਕਰੀਬਨ 20 ਸਾਲ ਹੋ ਗਏ। ਤੇ ਨਾਲ ਨਾਲ ਅਸੀਂ ਸਪੀਕਰ ਦੇ ਵਿੱਚ ਹੁਕਮਨਾਮੇ ਸਾਹਿਬ ਦੀ ਵਿਆਖਿਆ ਕਰਦੇ ਸੀ ਤੇ ਅਸੀਂ ਇਹ ਵੀ ਕਹਿੰਦੇ ਸੀ ਵੀ ਭਾਈ ਇਹ ਕੁਛ ਨਹੀਂ ਹੁੰਦਾ, ਬਾਣੀ ਕਹਿੰਦੀ ਹੈ ਵੀ ਇੱਦਾਂ ਦਾ ਕੁਛ ਨਹੀਂ ਹੈਗਾ, ਵੀ ਜੇ ਕਿਸੇ ਨੂੰ ਲੱਗਦਾ ਹੈ, ਜੇ ਕਿਸੇ ਦੇ ਘਰੇ ਪੌਣ ਆਉਂਦੀ ਹੈ ਤਾਂ ਕਹਿੰਦਾ ਵੀ ਹੁੰਦੇ ਨੇ ਬਾਬੇ ਹੁੰਦੇ ਨੇ, ਪੀਰ, ਪੌਣ ਵੀ ਆਉਂਦੀ ਹੁੰਦੀ ਹੈ, ਫਲਾਨਾ ਕੁਛ ਹੁੰਦਾ ਧਿਉਂਕਾ, ਤਾਂ ਤੁਸੀਂ ਮੇਰਾ ਨਾਂ ਕਹਿ ਦਿਓ ਵੀ ਲਾਭ ਸਿੰਘ ਭਾਈ ਤੁਹਾਨੂੰ ਚੈਲੰਜ ਕਰਦਾ ਤੇ ਉਹਦੇ ਨਾਲ ਤੁਸੀਂ ਜਿਹੜੀ ਤੁਹਾਡੇ ਪੌਣ ਆਵੇ ਉਹਨੂੰ ਕਹਿ ਦਿਓ ਵੀ ਤੁਹਾਡੇ ਖਿਲਾਫ ਚੱਲਦਾ। ਤੇ ਉਹ ਕੀ ਹੋਣਾ, ਕਿਸੇ ਦਾ ਮਤਲਬ ਹੀ ਕੋਈ ਨਾ। ਤੇ ਹੁੰਦੇ ਇੱਕ ਦੋ ਪਿੰਡ ਦੇ ਵਿੱਚ ਪੁੱਛਾ ਦੇਣ ਵਾਲੇ ਵੀ ਹੁੰਦੇ ਆ, ਐਵੇਂ ਬਸ ਪਖੰਡ ਜਿਹਾ ਕਰਨ ਵਾਲੇ ਹੁੰਦੇ ਆ, ਅਤੇ ਉਹ ਵੀ ਵਿਚਾਰੇ ਉਹਨਾਂ ਨੂੰ ਵੀ ਸੁਣਦਾ ਰਹਿੰਦਾ ਸੀ, ਕੋਈ ਗੱਲ ਨਹੀਂ, ਅਤੇ ਆਪਾਂ ਨੂੰ ਨਹੀਂ ਕਿਹਾ ਕਿਤੇ ਕੁਛ। ਉਸ ਤੋਂ ਬਾਅਦ ਕੀ ਹੋਇਆ ਗੁਰਮੁਖ ਪਿਆਰਿਓ, ਮੈਂ ਹੁਕਮਨਾਮੇ ਸਾਹਿਬ ਦੀ ਵਿਆਖਿਆ ਕਰਕੇ ਸਾਰੀ ਸੰਗਤ ਬਾਹਰ ਆ ਰਹੀ ਸੀ, ਤਾਂ ਕਹਿੰਦੇ ਵੀ ਜੋੜੇ ਜੁੱਤੇ ਜਦੋਂ ਪਾਉਣ ਲੱਗ ਰਹੀ ਸੀ, ਇੱਕ ਸਾਡੀ ਨੂੰਹਾਂ ਦੇ ਥਾਂ 'ਤੇ ਲੱਗਦੀ ਸੀ ਪਿੰਡ 'ਚੋਂ, ਉਹ ਕਹਿਣ ਲੱਗੀ, ਚਾਚਾ ਜੀ ਜਦੋਂ ਤੁਸੀਂ ਨਾ ਖੇਤ ਵਾਲੀਆਂ ਮੜੀਆਂ ਜਗ੍ਹਾ ਛੱਡੀ ਹੈ, ਕਿਉਂਕਿ ਮਸ਼ਹੂਰ ਹੋਈ ਹੋਈ ਇਸ ਜਗ੍ਹਾ ਸੀ ਉਹ, ਅਤੇ ਉਦੋਂ ਬਾਅਦ ਵੀ ਉਹ ਦਿਨ 'ਤੇ ਲੋਕ ਆਉਂਦੇ ਰਹੇ, ਕਿਉਂ ਫਿਰ ਉਹ ਦੇਖ ਕੇ ਪੁੱਠੇ ਮੁੜਦੇ ਰਹੇ ਵੀ ਇਹ ਤਾਂ ਛੱਡ ਦਿੱਤਾ, ਸਾਰਾ ਕੁਝ ਖਤਮ ਕਰਤਾ। ਅਤੇ ਉਹ ਮੈਨੂੰ ਕਹਿਣ ਲੱਗੇ ਵੀ ਚਾਚਾ ਜੀ ਤੁਸੀਂ ਸਿਆਣਾ ਕਿੱਥੋਂ ਲਿਆਂਦਾ ਸੀਗਾ? ਮੈਂ ਕਿਹਾ ਸਿਆਣਾ ਕਾਹਦੇ ਵਾਸਤੇ ਭਾਈ? ਕਹਿੰਦੀ ਜਦੋਂ ਤੁਸੀਂ ਉਹ ਖੇਤ ਵਾਲਾ ਨਹੀਂ ਛੱਡਿਆ ਪ੍ਰੋਗਰਾਮ, ਉਦੋਂ 8-10 ਸਾਲ ਹੋ ਗਏ ਸੀ। ਅਤੇ ਮੈਂ ਕਿਹਾ ਸਿਆਣਾ ਤਾਂ ਭਾਈ ਐਂ ਦੱਸੋ ਵੀ ਗੁਰੂ ਗ੍ਰੰਥ ਸਾਹਿਬ ਤੋਂ ਸਿਆਣਾ ਦੁਨੀਆ 'ਤੇ ਕੋਈ ਹੈ? ਕਹਿੰਦੀ ਨਾ। ਮੈਂ ਕਿਹਾ ਫਿਰ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਕਹਿਤਾ ਵੀ ਇੱਦਾਂ ਇਹ ਸਹੀ ਨਹੀਂ, ਅਸੀਂ ਛੱਡਤਾ। ਮੈਂ ਕਿਹਾ ਤੁਸੀਂ ਕਿਵੇਂ ਪੁੱਛਿਆ? ਕਹਿੰਦੇ ਅਸੀਂ ਨੇ ਬਾਬਾ ਵਡਭਾਗ ਨੂੰ ਮੰਨਦੇ ਹਾਂ ਅਤੇ ਉਹਨੂੰ ਛੱਡਣਾ। ਮੈਂ ਕਿਹਾ ਵੀ ਤੁਹਾਡੇ ਘਰੇ ਆਪਸ ਦੇ ਵਿੱਚ ਤਾਂ ਮੇਲ ਹੈ ਨਾ, ਕਿਤੇ ਇਹ ਨਾ ਹੋਵੇ ਵੀ ਕਲੇਸ਼ ਪੈ ਜੇ, ਕੋਈ ਸੱਸ ਕਹੇ ਵੀ ਨਹੀਂ ਛੱਡਣਾ ਤੀ ਨੂੰਹ ਕਹਿੰਦੀ ਹੈ ਵੀ ਮੈਂ ਛੱਡਣਾ ਹੈ, ਇੱਦਾਂ ਕਲੇਸ਼ ਵਾਲੀ ਗੱਲ ਨਾ ਹੋਵੇ, ਅਤੇ ਇਹ ਤਾਂ ਗੱਲ ਹੀ ਕੁਛ ਨਹੀਂ, ਮੈਂ ਆ ਜਾਂਦਾ। ਅਤੇ ਕਹਿੰਦੀ ਨਾ ਸਾਡੇ ਤਾਂ ਸਾਰਿਆਂ ਦੀ ਸਹਿਮਤੀ ਹੈ, ਬਸ ਇਸ ਤਰ੍ਹਾਂ ਹੀ ਪੁੱਛਦੇ ਸੀ ਵੀ ਕੋਈ ਸਿਆਣਾ ਲੈ ਕੇ ਆਈਏ ਅਤੇ ਜਿਹੜਾ ਸਾਡਾ ਇਸ ਤਰ੍ਹਾਂ ਦਾ ਖਹਿੜਾ ਛਡਾਵੇ। ਮੈਂ ਕੋਈ ਨਹੀਂ ਭਾਈ, ਮੈਂ ਆ ਗਿਆ। ਅਤੇ ਮੈਂ ਗਿਆ ਜਾ ਕੇ ਘਰੇ ਪੁੱਛਿਆ ਵੀ ਤੁਹਾਡੀ ਸਹਿਮਤੀ ਹੈ? ਕਹਿੰਦੀ ਹਾਂ। ਅਤੇ ਉਦੋਂ ਬਾਅਦ ਮੈਂ ਉਹ ਜਿਹੜਾ ਉਹਨਾਂ ਦਾ ਸਮਾਨ ਸੀਗਾ ਅਤੇ ਉਹਨੂੰ ਚੱਕ ਕੇ ਪਾ ਕੇ ਝੋਲੇ ਦੇ ਵਿੱਚ ਖੜਾਮਾਂ ਖੜੂਮਾਂ ਜੀਆਂ, ਜੋਤਾਂ ਜੀਆਂ, ਫੋਟੋਆਂ ਫਟੋਆਂ ਜੀਆਂ, ਸਮਾਨ ਜਿਹਾ ਲਲ ਪਲ ਜਿਹਾ, ਉਹ ਮੈਂ ਸਾਰਾ ਸਾਫ਼ ਕਰਕੇ ਝੋਲੇ 'ਚ ਪਾਇਆ। ਝੋਲੇ 'ਚ ਪਾ ਕੇ ਕਿਹਾ ਵੀ ਲੈ ਵੀ ਅੜੀਆ, ਇਹਨਾਂ ਨੂੰ ਕੁਛ ਨਾ ਕਹੀਂ, ਜਦੋਂ ਵੀ ਤੈਨੂੰ ਲੱਗੇ ਤਾਂ ਮੇਰੇ ਨਾਲ ਦੇਖ ਲਈ ਦੁਬਾਰਾ। ਤਾਂ ਉਹ ਕਹਿਣ ਲੱਗੀ, ਉਹਦੀ ਸੱਸ ਕਹਿਣ ਲੱਗੀ ਵੀ ਨਾ ਲਾਭ ਸਿੰਘ ਤੁਹਾਡੇ ਵੀ, ਤੁਸੀਂ ਵੀ ਜਵਾਕਾਂ ਜੱਲਿਆਂ ਵਾਲੇ ਹੋ ਅਤੇ ਐ ਨਾ ਕਹੋ ਤੁਸੀਂ। ਅਤੇ ਮੈਂ ਕਿਹਾ ਨਹੀਂ ਨਹੀਂ ਇੱਦਾਂ ਕੁਛ ਨਹੀਂ ਹੈਗਾ ਇਹ, ਅਤੇ ਵੀ ਕੋਈ ਨਹੀਂ ਤੁਸੀਂ ਟੈਨਸ਼ਨ ਨਾ ਲਓ। ਮੈਂ ਕਿਹਾ ਮੇਰਾ ਤੁਸੀਂ ਨੰਬਰ ਲਓ, ਜੇ ਤੁਹਾਨੂੰ ਫਿਰ ਵੀ ਕੋਈ ਤੰਗ ਕਰਨ ਲੱਗਿਆ ਫੋਨ ਕਰਿਓ, ਇੱਕ ਉਹਨਾਂ ਦਾ ਦਿਲ ਖੜਾਉਣ ਵਾਸਤੇ। ਅਤੇ ਉਹ ਮੈਂ ਜਦੋਂ ਚੱਕਿਆ, ਮੈਂ ਕਿਹਾ ਹੁਣ ਆਪਾਂ ਇਹਨੂੰ ਕਰੀਏ ਕੀ? ਮੈਂ ਸੋਚਿਆ ਵੀ ਜੇ ਆਪਾਂ ਇਹਨੂੰ ਉੱਥੇ ਸਿੱਟਦੇ ਹਾਂ ਜਾ ਕੇ ਸੂਏ ਦੇ ਵਿੱਚ, ਇਹਨੇ ਮੋਗੇ ਦੇ ਵਿੱਚ ਅੜ ਜਾਣਾ, ਮੋਗੇ ਤੋਂ ਚੱਕਿਆ ਅਗਲੇ ਨੇ ਘਰੇ ਲੈ ਜਾਣਾ, ਘਰੇ ਆ ਕੇ ਉਹੀ ਫਿਰ ਸਿਆਣੇ ਜਿਹੜਾ ਸਿਰੇ ਦਾ ਕਮਲਾ ਹੁੰਦਾ ਉਹਦੇ ਕੋਲੇ ਲੈ ਜਾਂਦੇ ਨੇ ਸਿਆਣਾ ਕਹਿ ਕੇ। ਉਹਨੇ ਆਖ ਦੇਣਾ ਵੀ ਤੁਹਾਡੇ ਤਾਂ ਮੜੀ ਲੱਗਣੀ ਹੈ, ਤੁਹਾਡੇ ਤਾਂ ਕੱਦੀ ਲੱਗਣੀ ਹੈ, ਇੱਕ ਘਰੋਂ ਆਪਾਂ ਠਾਈ ਦੂਜੇ ਜਾ ਲੱਗਣੀ ਹੈ। ਮੈਂ ਉਹਨੂੰ ਖੋਲ੍ਹਿਆ, ਮੋਟਰਸਾਈਕਲ 'ਤੇ ਟੰਗਿਆ, ਇੱਕ ਸੜਕ ਪੈ ਗਿਆ।
ਛੜਕ ਪੈਂਦਾ, ਮੈਂ ਇੱਕ ਚੀਜ਼ ਨੂੰ ਇੱਧਰ ਸਿੱਟ ਦਿੰਦਾ ਸੀ ਖੱਬੇ, ਇੱਕ ਨੂੰ ਸੱਜੇ, ਕਣਕਾਂ ਦੇ ਵਿੱਚ ਮੋਟਰਸਾਈਕਲ 35-40 ਦੀ ਸਪੀਡ 'ਤੇ ਤੁਰਿਆ ਜਾਂਦਾ ਸੀ। ਮੈਂ ਕਣੀ ਕਣੀ ਕਰਕੇ ਵਾਪਸ ਮੁੜਿਆ। ਅਤੇ ਉਦੋਂ ਬਾਅਦ ਮੈਨੂੰ 15 ਸਾਲਾਂ ਬਾਅਦ ਉਹ ਬੰਦਾ, ਮੈਂ ਕਦੇ ਉਹਦਾ ਨਾਂ ਨਹੀਂ ਲਿਆ, ਨਾ ਪਿੰਡ 'ਚ ਨਾ ਹੁਣ, ਹੁਣ ਵੀ ਮੈਂ ਨਾਂ ਨਹੀਂ ਲੈਂਦਾ। ਅਤੇ ਮੈਨੂੰ 15 ਸਾਲਾਂ ਬਾਅਦ ਉਹ ਸੋਸਾਇਟੀ 'ਚ ਮਿਲਿਆ। ਮੈਂ ਕਿਹਾ, ਕੀ ਹਾਲ ਆ ਪੁੱਤ? ਕਹਿੰਦੇ ਠੀਕ ਹੈ। ਮੈਂ ਕਿਹਾ, ਉਦੋਂ ਬਾਅਦ ਤੁਹਾਨੂੰ ਕੋਈ ਦਿੱਕਤ? ਕਹਿੰਦੇ ਨਾ ਨਾ, ਉਹਦੇ ਘਰ ਵਾਲਾ ਸੀ, ਕਹਿੰਦਾ ਚਾਚਾ ਹੁਣ ਤਾਂ ਮੌਜਾਂ ਆ ਗਈਆਂ, ਕੋਈ ਸਾਨੂੰ ਤਾਂ ਉਹ ਸਾਰੀ ਪ੍ਰੋਬਲਮ ਬਸ ਸਾਡੇ, ਤੁਹਾਡਾ ਧੰਨਵਾਦ ਹੈ, ਤੁਸੀਂ ਕੱਢਤਾ। ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਇਹ ਐਵੇਂ ਸਾਡੇ ਦਿਮਾਗ ਦੇ ਵਿੱਚ ਬੈਠੀਆਂ ਹੁੰਦੀਆਂ ਨੇ। ਸੋ ਕੋਈ ਵੀ ਇਹਨਾਂ ਚੀਜ਼ਾਂ ਨੂੰ ਮੰਨਦਾ ਤਾਂ ਤੁਸੀਂ ਆਪਣੇ ਆਪ ਵੀ ਛੱਡ ਸਕਦੇ ਹੋ ਅਤੇ ਕੋਈ ਇਹਦਾ ਮਤਲਬ ਨਹੀਂ ਹੈਗਾ। ਕੋਈ ਕਿਸੇ ਨੂੰ ਤਕਲੀਫ ਨਹੀਂ ਦੇ ਸਕਦਾ। ਜੇ ਤੁਹਾਨੂੰ ਤਕਲੀਫ ਦੇ ਆ ਵੀ ਗਈ, ਉਹਨੂੰ ਕੋਈ ਮੱਥਾ ਟੇਕੇ ਤੋਂ ਉਠਾ ਨਹੀਂ ਸਕਦਾ। ਦੂਜੀ ਗੱਲ ਮੈਂ ਇਹ ਕਹਿਣਾ, ਜੇ ਤੁਸੀਂ ਮੜੀ ਮਸਾਣੀ ਨੂੰ ਮੰਨਦੇ ਹੋ, ਆਪਣੇ ਖੇਤ ਬਾਬੇ ਨੂੰ ਮੰਨਦੇ ਹੋ, ਪੀਰ ਨੂੰ ਮੰਨਦੇ ਹੋ, ਮੰਨ ਲਓ, ਮੈਂ ਕਹਿੰਦਾ ਮੰਨ ਲਓ, ਪਰ ਤੁਸੀਂ ਇਹ ਦੱਸੋ ਵੀ ਤੁਸੀਂ ਕਦੇ ਡਾਕਟਰ ਦੇ, ਤੁਹਾਡੇ ਘਰੇ ਡਾਕਟਰ ਨਾ ਆਵੇ, ਨਾ ਪਿੰਡ ਵਾਲਾ ਨਾ ਸ਼ਹਿਰ ਵਾਲਾ, ਤੁਸੀਂ ਦਵਾਈ ਨਾ ਲੈਂਦੇ ਹੋ, ਤਾਂ ਤੁਸੀਂ ਮੈਨੂੰ ਦੱਸੋ ਵੀ ਭਾਈ ਅਸੀਂ ਤਾਂ ਦਵਾਈ ਨਹੀਂ ਲੈਂਦੇ, ਸਾਡਾ ਇੰਨਾ ਫਾਇਦਾ ਥੋੜ੍ਹਾ, ਸਾਡੇ ਘਰੇ ਡਾਕਟਰ ਨਹੀਂ ਆਉਂਦਾ, ਅਸੀਂ ਤਾਂ ਮੱਥਾ ਟੇਕ ਕੇ ਡੰਗ ਲਾ ਲੈਂਦੇ। ਨਹੀਂ, ਸਭ ਤੋਂ ਵੱਧ ਬਿਮਾਰ ਉਹ ਲੋਕ ਹੁੰਦੇ ਆ ਜਿਹੜੇ ਇਹਨਾਂ ਚੀਜ਼ਾਂ ਨੂੰ ਮੰਨਦੇ ਆ। ਕਿਉਂ? ਮਾਨਸਿਕ ਰੋਗੀ ਤਾਂ ਪਹਿਲਾਂ ਹੀ ਹੋ ਗਿਆ, ਇੱਥੋਂ ਤਾਂ ਪਹਿਲਾਂ ਹੀ ਰੋਗੀ ਹੋ ਗਏ ਉਹ, ਫਿਰ ਜਦੋਂ ਇੱਥੋਂ ਰੋਗੀ ਹੋ ਗਏ ਫਿਰ ਸਰੀਰ ਨੂੰ ਵੀ ਰੋਗ ਲੱਗਦੇ ਆ। ਇਹ ਸਾਰੇ ਇੱਥੋਂ ਸ਼ੁਰੂ ਹੁੰਦੀ ਹੈ ਬਿਮਾਰੀ। ਜਦੋਂ ਤੁਹਾਡੇ ਇੱਥੇ ਰੋਗ ਬਹਿ ਗਿਆ, ਮਾਨਸਿਕ ਰੋਗੀ ਹੋ ਗਏ ਤੁਸੀਂ, ਨਾਲ ਦੀ ਨਾਲ ਤੁਹਾਡਾ ਸਰੀਰ ਆ ਜਿਹੜਾ ਰੋਗੀ ਹੋ ਜਾਊਗਾ। ਅਤੇ ਇਸ ਕਰਕੇ ਗੁਰਮੁਖ ਪਿਆਰਿਓ, ਅੱਜ ਅਸੀਂ ਉਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਕਿਰਪਾ ਸਦਕਾ ਸਾਡਾ ਜਿਹੜਾ ਪਰਿਵਾਰ, ਘਰ ਜਾਂ ਅੱਜ ਜੋ ਵੀ ਆਪਾਂ ਹੈਗੇ ਹਾਂ, ਸਿਰਫ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ। ਅਤੇ ਤਕਰੀਬਨ ਸਾਡਾ ਜਿਹੜਾ ਬਹੁਤ ਜ਼ਿਆਦਾ ਵਾਹਣ ਹੈ ਜਿਹੜਾ ਉਹ ਵੀ ਵਿਕ ਚੁੱਕਿਆ ਸੀਗਾ। ਅਤੇ ਕਾਰਨ ਕੀ ਹੈ, ਉਸ ਤੋਂ ਬਾਅਦ ਆਪਾਂ ਮੌਜਾਂ ਕਰਨ ਲੱਗ ਗਏ। ਸਵਾ ਕਨਾਲ ਵਾਂਗੂ ਆਪਾਂ ਜ਼ਮੀਨ ਵੀ ਮਤਲਬ ਲੈ ਹੀ ਲਈ, ਠੀਕ ਹੈ, ਲਈ ਹੈ। ਅਤੇ ਮਤਲਬ ਨੁਕਸਾਨ ਹੈ ਜਿਹੜਾ ਸਾਡਾ ਪਹਿਲਾਂ ਜ਼ਿਆਦਾ ਹੁੰਦਾ ਸੀ, ਜ਼ਮੀਨ ਵਿਕ ਜਾਂਦੀ ਸੀ। ਕਿਉਂ? ਕੰਮ ਇਹਨਾਂ ਚੀਜ਼ਾਂ ਦੇ ਉੱਤੇ ਭਰੋਸਾ ਵੀ ਰਾਤੇ ਰਾਤ ਭਾਗਵਾਨ ਹੋ ਜਾਂਗੇ, ਕੰਮ ਕਰਨਾ ਨਾ, ਬਸ ਇੱਦਾਂ ਦਾ ਇੱਕ ਕੁੱਤੇ ਝਾਕ 'ਤੇ ਲੱਗਿਆ ਹੁੰਦਾ ਬੰਦਾ। ਅਤੇ ਬਿਮਾਰ ਵੀ ਵੱਧ, ਦਵਾਈਆਂ ਵੀ ਵੱਧ। ਅਤੇ ਇਹ ਨਹੀਂ ਹੈ ਵੀ ਹੁਣ ਕੋਈ ਬਿਮਾਰੀ ਨਹੀਂ, ਹੁਣ ਵੀ ਮਾੜੀਆਂ ਮੋਟੀਆਂ ਘਰੇ ਚੱਲਦੀਆਂ ਰਹਿੰਦੀਆਂ ਨੇ, ਉਹ ਕੋਈ ਖਾਸ ਗੱਲ ਨਹੀਂ। ਸੋ ਗੁਰਮੁਖ ਪਿਆਰਿਓ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਸਦਕਾ ਅੱਜ ਆਪਾਂ ਤੁਹਾਡੇ ਸਾਹਮਣੇ ਆ। ਹੁਣ ਆਪਾਂ ਜਿਹੜੀ ਵਿਚਾਰ ਪਾਉਂਦੇ ਹਾਂ, ਅਤੇ ਨਹੀਂ ਪਹਿਲਾਂ ਇਹ ਵਿਚਾਰਾਂ, ਇਹ ਅਰਥ, ਇਹ ਬਹੁਤ ਔਖਾ ਕੰਮ ਸੀਗਾ। ਸੋ ਮੈਂ ਗੁਰੂ ਗ੍ਰੰਥ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰਬਾਣੀ ਦੇ ਰਚਨਹਾਰ ਨੇ ਉਹਨਾਂ ਸਾਰਿਆਂ ਦਾ, ਮਹਾਂਪੁਰਸ਼ਾਂ ਦਾ, ਕਰੋੜਾਂ ਵਾਰ ਉਹਨਾਂ ਦੇ ਚਰਨਾਂ 'ਚ ਨਮਸਕਾਰ ਹੈ, ਕਰੋੜਾਂ ਵਾਰ ਨਮਸਕਾਰ ਹੈ ਜਿਨ੍ਹਾਂ ਨੇ ਗੁਰਬਾਣੀ ਲਿਖੀ ਤੇ ਗੁਰਬਾਣੀ ਸਾਨੂੰ ਪੜ੍ਹਨ ਨੂੰ ਮਿਲੀ ਔਰ ਦਸ਼ਮੇਸ਼ ਪਿਤਾ ਨੇ ਸਾਨੂੰ ਗੁਰਬਾਣੀ ਦੇ ਲੜ ਲਾਇਆ ਤੇ ਅੱਗੇ ਤੋਂ ਜਿਹੜਾ ਸੀਗਾ ਗੱਦੀ ਵਾਲਾ ਸਿਸਟਮ ਬੰਦ ਕੀਤਾ। ਸੋ ਅਸੀਂ ਗੁਰਬਾਣੀ ਪੜ੍ਹੀਏ, ਘਰੇ ਸਹਿਜ ਪਾਠ ਕਰੀਏ, ਉਹਨੂੰ ਅਰਥਾਂ ਸਮੇਤ ਪੜ੍ਹੀਏ। ਸਿਰਫ ਤੇ ਸਿਰਫ ਰੁਮਾਲੇ ਜਾਂ ਪਾਠ ਕਰਾ ਕੇ, ਵੱਖਰੇ ਅਣਸੁਣੇ ਪਾਠ ਕਰਾ ਕੇ ਜਾਂ ਤੁਸੀਂ ਭੋਗ ਲਵਾ ਕੇ, ਇੱਦਾਂ ਨਾਲ ਸਾਡਾ ਜਿਹੜਾ ਸਾਨੂੰ ਬਹੁਤ ਘੱਟ ਫਲ ਮਿਲਣਾ। ਵੈਸੇ ਬਾਣੀ ਤਾਂ ਕਹਿੰਦੀ ਹੈ ਵੀ ਕਿਆ ਪੜੀਐ ਕਿਆ ਸੁਣੀਐ ਕਿਆ ਵੇਦ ਪੁਰਾਨਾ, ਕਿਆ ਪੜੀਐ ਕਿਆ ਗੁਨੀਐ ਕਿਆ ਵੇਦ ਪੁਰਾਨਾ ਸੁਣੀਐ, ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨਾ ਮਿਲਿਓ ਸੋਈ। ਇੱਦਾਂ ਪੜ੍ਹਨ ਗੁਣਨ ਦੇ ਨਾਲ ਤੁਹਾਨੂੰ ਕੁਛ ਨਹੀਂ ਪ੍ਰਾਪਤ ਹੋਣਾ ਜੇ ਤੁਹਾਨੂੰ ਗਿਆਨ ਹੀ ਨਾ ਮਿਲਿਆ। ਗਿਆਨ ਲੈਣ ਦੀ ਗੱਲ, ਗਿਆਨ ਸਾਡਾ ਗੁਰੂ ਗਿਆਨ ਹੈ, ਸਾਡਾ ਗੁਰੂ ਸ਼ਬਦ ਹੈ। ਅਸੀਂ ਗਿਆਨ ਲੈ ਕੇ ਗਿਆਨੀ ਬਣਨਾ ਹੈ, ਸੋਹਣੀ ਜ਼ਿੰਦਗੀ ਬਤੀਤ ਕਰਨੀ ਹੈ। ਪਰ ਜ਼ਿਆਦਾ ਅਫਸੋਸ ਇਹ ਹੈ, ਸਾਡਾ ਗੁਰੂ ਗਿਆਨ, ਪਰ ਅਸੀਂ 70-80% ਲੋਕ ਆ ਜਿਹੜੇ ਅਗਿਆਨੀ ਆ। ਸੋ ਮਾਫ ਕਰਨਾ, ਮੈਂ ਆਪਣੀ ਹੱਡ ਬੀਤੀ ਜਿਹੜੀ ਤੁਹਾਨੂੰ ਸੁਣਾਈ ਹੈ। ਸੋ ਅੱਜ ਆਪਣੇ ਘਰ ਵਿੱਚ ਸਾਰਾ ਪਰਿਵਾਰ ਗੁਰਬਾਣੀ ਨੂੰ ਫੋਲੋ ਕਰਦਾ ਹੈ। ਗੁਰਬਾਣੀ ਅਸੀਂ ਜਿਹੜੀ ਗੱਲ ਕਹਿ ਦਿੰਦੇ ਹਾਂ ਵੀ ਗੁਰਬਾਣੀ ਵਿੱਚ ਇਹ ਲਿਖਿਆ, ਸਾਰਾ ਸਾਡੀ ਨੂੰਹ ਰਾਣੀ ਤੇ ਬੀਬੀ ਕੁਲਦੀਪ ਕੌਰ ਤੇ ਸਾਡਾ ਪੁੱਤਰ ਹੈ ਕਾਕਾ ਗਗਨਦੀਪ ਸਿੰਘ, ਮਾਤਾ ਬਲਦੇਵ ਕੌਰ, ਪਿਤਾ ਕਾਲਾ ਸਿੰਘ, ਪੋਤਰਾ ਪਰਮਿੰਦਰ ਸਿੰਘ ਤੇ ਮੇਰੀ ਧੀ ਕੁਲਜੀਤ ਕੌਰ, ਤੇ ਉਹ ਸਾਰੇ ਇਹਨਾਂ ਗੱਲਾਂ ਨੂੰ ਫੋਲੋ ਕਰਦੇ ਆ ਗੁਰਬਾਣੀ ਦੇ ਨੂੰ। ਅਸੀਂ ਬਾਕੀ ਦੇ ਕਰਮਕਾਂਡ ਅਸੀਂ ਛੱਡ ਚੁੱਕੇ ਹਾਂ। ਹਉ ਤੋ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵਣ ਦੈ ਹਉ। ਇੱਕ ਰਾਮ ਜੋ ਰਮਿਆ ਹੋਇਆ ਉਹ ਅਸੀਂ ਨੇ ਲੈ ਲਿਆ, ਬਾਕੀ ਸਾਰਾ ਕੁਝ ਬਦਲੇ ਦੇ ਵਿੱਚ ਛੱਡ ਦਿੱਤਾ, ਕਰਮਕਾਂਡ ਛੱਡ ਦਿੱਤੇ ਆ, ਪੂਜਾ ਅਰਚਨਾ ਸਭ ਕੁਝ ਛੱਡ ਦਿੱਤਾ। ਅੱਜ ਆਨੰਦ ਹੀ ਆਨੰਦ ਹੈ। ਸੋ ਗੁਰਮੁਖ ਪਿਆਰਿਓ, ਬਾਣੀ ਦੇ ਵਿੱਚ ਬਹੁਤ ਵੱਡੀ ਤਾਕਤ ਹੈ। ਆ ਜਿਹੜੀਆਂ ਗੱਲਾਂ ਆਪਾਂ ਕੀਤੀਆਂ, ਇਹ ਗੁਰਬਾਣੀ ਦਾ ਸਦਕਾ। ਉਸ ਤੋਂ ਬਾਅਦ ਹੋਰ ਵੀ ਅਨੇਕਾਂ ਜਿਹੜੇ ਸੀਗੇ, ਜੇ ਕੋਈ ਕਹਿੰਦਾ ਸੀ ਵੀ ਸਾਡਾ ਇਸ ਤਰ੍ਹਾਂ ਦਾ ਅੜਿਆ ਹੋਇਆ ਕੰਮ ਹੈ, ਤਾਂ ਉਹ ਵੀ ਕੀਤੇ ਨੇ ਗੁਰੂ ਦੀ ਕਿਰਪਾ ਸਦਕਾ। ਸੋ ਭੁੱਲਾਂ ਦੀ ਖਿਮਾ ਬੋਲਦਿਆਂ ਤੋਂ, ਤੇ ਗੁਰਬਾਣੀ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸੋ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਗਈ ਭੁੱਲਾਂ, ਮੈਂ ਆਪਣੀ ਹੱਡਬੀਤੀ ਸੁਣਾਈ ਹੈ। ਅੱਜ ਸਾਰਾ ਪਰਿਵਾਰ ਆਨੰਦ ਮੰਗਲ ਜੈ ਜੈਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।